Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਪਿਆਰੇ ਪਿਆਰੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਆਪਾਂ ਗੱਲ ਕਰਾਂਗੇ ਕਿ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਦੇ ਬਚਨਾਂ ਦੇ ਅਨੁਸਾਰ japjisahib ਜੀ ਦੇ ਪਾਠ ਕਰਨ ਦੀ ਅਸਲ ਵਿਧੀ ਕੀ ਹੈ। ਕਈ ਵਾਰ ਆਪਾਂ ਕਹਿ ਦਿੰਨੇ ਆ ਕਿ ਆਪਾਂ ਬਹੁਤ ਪਾਠ ਕਰਦੇ ਹਾਂ, ਪਰ ਸਾਨੂੰ ਉਹਨਾਂ ਦਾ ਫਲ ਨਹੀਂ ਮਿਲਦਾ, ਤੇ ਕਈ ਤਾਂ ਰੱਬ ਨਾਲ ਹੀ ਰੁੱਸ ਜਾਂਦੇ ਨੇ ਕਿ ਮੈਂ ਅੱਜ ਤੋਂ ਬਾਅਦ ਪਾਠ ਹੀ ਨਹੀਂ ਕਰਨਾ, ਬਾਣੀ ਨਹੀਂ ਪੜ੍ਹਨੀ, ਮੈਂ ਤਾਂ ਇੰਨੀ ਬਾਣੀ ਪੜ੍ਹਦਾ ਸੀ ਜਾਂ ਪੜ੍ਹਦੀ ਸੀ ਤੇ ਮੈਨੂੰ ਇਸ ਦਾ ਫਲ ਕਿਉਂ ਨਹੀਂ ਮਿਲਿਆ। ਹੁਣ ਅਕਸਰ ਜੇ ਸਾਡੇ ਤੋਂ ਪੁੱਛਿਆ ਜਾਵੇ ਕਿ ਅਸੀਂ ਕਿੰਨੇ ਸਮੇਂ 'ਚ japjisahib ਜੀ ਦਾ ਪਾਠ ਸੰਪੂਰਨ ਕਰਦੇ ਹਾਂ, ਕੋਈ ਕਹੇਗਾ ਅੱਧਾ ਘੰਟਾ, ਕੋਈ ਕਹੇਗਾ 20 ਮਿੰਟ, ਕੋਈ ਕਹੇਗਾ 10 ਮਿੰਟ। ਕਈ ਇਹੋ ਜਿਹੇ ਵੀ ਹੋਣਗੇ ਜਿਹੜੇ 5 ਮਿੰਟ ਵਿੱਚ ਹੀ ਸਿਰਫ ਅੱਖਾਂ ਨੂੰ ਹੀ ਦਰਸ਼ਨ ਕਰਵਾਉਂਦੇ ਆ, ਮੁਖ ਤੋਂ ਉੱਚੀ ਬੋਲ ਕੇ ਪਾਠ ਨਹੀਂ ਕਰਦੇ। ਇੱਦਾਂ ਹੀ ਜਦੋਂ ਮਹਾਂਪੁਰਖ ਜੀ japjisahib ਜੀ ਦਾ ਪਾਠ ਕਰਦੇ ਸੀ, ਉਹ 1.5 ਘੰਟੇ 'ਚ ਸੰਪੂਰਨ ਕਰਦੇ ਹੁੰਦੇ ਸੀ। ਹੁਣ ਜਦੋਂ ਇੱਕ ਪ੍ਰੇਮੀ ਨੂੰ ਪਤਾ ਲੱਗਾ ਕਿ ਬਾਬਾ ਜੀ ਜਦੋਂ japjisahib ਜੀ ਦਾ ਪਾਠ 1.5 ਘੰਟੇ ਦੇ ਵਿੱਚ ਕਰਦੇ ਨੇ, 1 ਘੰਟਾ 30 ਮਿੰਟ, ਤਾਂ ਪ੍ਰੇਮੀ ਨੇ ਪੁੱਛਿਆ, ਬਾਬਾ ਜੀ ਜਦੋਂ ਅਸੀਂ nitnem ਕਰਦੇ ਹਾਂ, ਪਾਠ ਕਰਦੇ ਹਾਂ, ਅਸੀਂ ਤਾਂ ਸਾਰਾ nitnem ਹੀ 1 ਘੰਟੇ 'ਚ ਕਰ ਲੈਂਦੇ ਹਾਂ ਤੇ japjisahib ਜੀ ਦੀ ਬਾਣੀ 15 ਤੋਂ 20 ਮਿੰਟ 'ਚ ਹੀ ਪੜ੍ਹ ਲੈਂਦੇ ਹਾਂ, ਪਰ ਆਪ ਜੀ ਨੂੰ ਇੰਨਾ ਸਮਾਂ ਕਿਉਂ ਲੱਗਦਾ? ਤੇ ਬਾਬਾ ਜੀ ਨੇ ਜਿਹੜਾ ਉੱਥੇ ਜਵਾਬ ਦਿੱਤਾ ਉਹ ਸੁਣਨ ਵਾਲਾ। ਬਾਬਾ ਜੀ ਕਹਿੰਦੇ, ਦੇਖੋ ਗੱਲ ਇਹ ਹੈ ਕਿ ਸਾਡੀ ਜ਼ਿੰਦਗੀ 'ਚ ਕਈ ਵਾਰ ਆਪਾਂ ਕਾਹਲੇ ਪੈ ਜਾਂਦੇ ਹਾਂ, ਪਰ ਮੈਂ ਇੱਕ ਇੱਕ ਅੱਖਰ ਦੇ ਦਰਸ਼ਨ ਹੀ ਨਹੀਂ ਕਰਦਾ, ਸਗੋਂ ਜਦੋਂ ਤੱਕ ਬਾਣੀ ਪੜ੍ਹਦਾ ਉਹ ਸ਼ਬਦ ਮੇਰੇ ਹਿਰਦੇ 'ਚ ਨਹੀਂ ਵਸ ਜਾਂਦਾ, ਮੈਂ ਦੂਜਾ ਸ਼ਬਦ ਨਹੀਂ ਪੜ੍ਹਦਾ। ਬਾਬਾ ਜੀ ਨੇ ਇਹ ਵੀ ਆਖਿਆ ਕਿ ਬਾਣੀ ਨੂੰ ਕਾਹਲ ਦੇ ਨਾਲ, ਮਤਲਬ ਤੇਜ਼ੀ ਦੇ ਨਾਲ ਨਹੀਂ ਪੜ੍ਹਨਾ ਚਾਹੀਦਾ। ਇਹ ਵੀ ਬਾਣੀ ਦਾ ਇੱਕ ਤਰ੍ਹਾਂ ਦਾ ਨਿਰਾਦਰ ਹੀ ਹੈ। ਬਾਣੀ ਦੀ ਭਾਵੇਂ ਇੱਕ ਪੌੜੀ ਹੀ ਪੜ੍ਹੋ, ਇਹ ਸਾਡੇ ਗੁਰੂਆਂ ਦੀ ਬਾਣੀ ਆ ਤੇ gurunanakdevji ਆਪ ਇਸ ਨੂੰ ਗਾਉਂਦੇ ਰਹੇ ਨੇ ਜਦੋਂ ਸੰਸਾਰਿਕ ਰੂਪ ਵਿੱਚ ਹਾਜ਼ਰ ਸਨ, ਤੇ ਉਦੋਂ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਤੇ ਇਹੀ ਬਾਣੀ ਦਾ ਕੀਰਤਨ ਕਰਦੇ ਰਹੇ ਨੇ। ਫਿਰ ਅੱਗੇ ਵੱਡੇ ਗੁਰੂ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਵਾਰੀ-ਵਾਰੀ ਕਰਕੇ ਸਾਰੇ ਗੁਰੂਆਂ ਨੇ ਇਸ ਬਾਣੀ ਦਾ ਉਚਾਰਨ ਕੀਤਾ ਆਪਣੇ ਮੁਖ ਤੋਂ।
ਫਿਰ ਆਪਣੇ ਰਹਿਤ ਵਾਲੇ ਸਿੰਘ ਪਿਆਰੇ ਵੀ ਗਾਉਂਦੇ ਰਹੇ ਨੇ, nitnem ਸਿੰਘ ਗਾਉਂਦੇ ਰਹੇ ਆ। ਇਹ ਵੱਡਿਆਂ ਦੀ ਬਾਣੀ ਆ, ਸਾਨੂੰ ਇਸ ਦਾ ਸਤਿਕਾਰ ਕਰਨਾ ਚਾਹੀਦਾ, ਇਸ ਦਾ ਆਦਰ ਕਰਨਾ ਚਾਹੀਦਾ। ਇਹ ਗੱਲ ਸੁਣ ਕੇ ਆਪ ਜੀ ਹੈਰਾਨ ਵੀ ਹੋ ਜਾਓਗੇ ਕਿ ਕਈ ਵਾਰ ਜਦੋਂ ਪ੍ਰੇਮੀਆਂ ਨੇ ਬਾਬਾ ਜੀ ਨੂੰ ਮੱਥਾ ਟੇਕਣ ਆਉਣਾ, ਉਹਨਾਂ ਨੇ ਮਨਾ ਕਰ ਦੇਣਾ ਕਿ ਉਹਨਾਂ ਨੇ ਕਹਿਣਾ ਕਿ ਜੋ ਤੁਸੀਂ ਇੰਨੀ ਦੂਰੋਂ ਮੈਨੂੰ ਮੱਥਾ ਟੇਕਣ ਆਉਂਦੇ ਹੋ, ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ ਕਰੋ ਤੇ ਸ਼੍ਰੀ japjisahib ਜੀ ਦਾ ਪਾਠ ਇੱਕ ਚਿੱਤ ਇੱਕ ਮਨ ਹੋ ਕੇ ਕਰਿਆ ਕਰੋ। ਜੋ ਵੀ ਮੰਗੋਗੇ ਗੁਰੂ ਜੀ ਉਹੀ ਦੇਣਗੇ, ਉਹੀ ਤੁਹਾਨੂੰ ਗੁਰੂ ਘਰ ਤੋਂ ਮਿਲ ਜਾਣਾ। ਇੰਨੀ ਵਾਟ ਚੱਲ ਕੇ ਕਿਉਂ ਆਉਂਦੇ ਹੋ? ਪਿੰਡ ਵਿੱਚ ਜੋ ਗੁਰਦੁਆਰਾ ਉੱਥੇ ਜਾ ਕੇ ਬਾਣੀ ਕਿਉਂ ਨਹੀਂ ਪੜ੍ਹਦੇ? ਇਹ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਆਪ ਕਹਿੰਦੇ ਰਹੇ ਨੇ, ਜੋ ਸੱਚੇ ਮਹਾਂਪੁਰਖ ਹੁੰਦੇ ਨੇ ਉਹ ਬਾਣੀ ਨਾਲ ਹੀ ਜੋੜਦੇ ਨੇ ਤੇ ਜਿਹੜੇ ਝੂਠੇ ਤੇ ਪਾਖੰਡੀ ਹੁੰਦੇ ਆ ਉਹ ਆਪਣੇ ਨਾਲ ਜੋੜਦੇ ਨੇ। ਬਾਬਾ ਜੀ ਕਹਿੰਦੇ ਜਦੋਂ ਵੀ japjisahib ਜੀ ਦਾ ਪਾਠ ਕਰਨਾ ਤਾਂ ਇਹ ਯਾਦ ਰੱਖਣਾ ਕਿ ਇਹ ਸਾਡੇ ਗੁਰੂਆਂ ਦੀ ਬਾਣੀ ਆ। ਆਪਾਂ ਜਦੋਂ ਵੀ ਪਾਠ ਕਰਦੇ ਹਾਂ ਕਈ ਵਾਰ ਆਪਾਂ ਭੁੱਲ ਜਾਂਦੇ ਹਾਂ ਕਿ ਬਾਣੀ ਦਾ ਆਦਰ ਕਿਵੇਂ ਕਰਨਾ। ਜਿੰਨਾ ਤੁਸੀਂ ਬਾਣੀ ਦਾ ਸਤਿਕਾਰ ਕਰੋਗੇ ਓਨਾ ਹੀ ਦੁਨੀਆ ਤੁਹਾਡਾ ਸਤਿਕਾਰ ਕਰੂਗੀ। japjisahib ਜੀ ਦੀਆਂ ਹੁਣ 38 ਪੌੜੀਆਂ ਨੇ। ਸ਼ਲੋਕ ਆ ਪਵਨ ਗੁਰੂ ਪਾਣੀ ਪਿਤਾ। gurbani 'ਚ ਸੁਣਨ ਦਾ ਵੀ ਬਹੁਤ ਮਹੱਤਵ ਦੱਸਿਆ ਗਿਆ ਕਿ ਰੱਬ ਦਾ ਨਾਂ ਸੁਣ ਲਈਏ ਤਾਂ ਵੀ ਬੰਦੇ ਤੇ ਬਹੁਤ ਕਿਰਪਾ ਹੋ ਜਾਂਦੀ ਆ, ਉਸ ਦਾ ਸੁਭਾਅ ਦੇਵਤਿਆਂ ਜੈਸਾ ਹੋ ਜਾਂਦਾ। ਇਹ ਬਾਣੀ ਵਿੱਚ ਧੌਲ ਧਰਮ ਦਇਆ ਕਾ ਪੂਤ, ਦੇਖੋ ਭਾਈ ਮਹਾਰਾਜ ਜੀ ਨੇ ਬਾਣੀ 'ਚ ਕਿੰਨੇ ਵਧੀਆ ਤਰੀਕੇ ਨਾਲ ਸਮਝਾਇਆ ਕਿ ਦਇਆ ਹੋਣੀ ਬੰਦੇ 'ਚ ਬਹੁਤ ਜ਼ਰੂਰੀ ਆ। ਜਦੋਂ ਆਪਾਂ ਬਾਣੀ ਦੇ ਦਰਸ਼ਨ ਕਰਾਂਗੇ, ਬਾਣੀ ਨੂੰ ਸਹਿਜੇ ਪੜ੍ਹਾਂਗੇ ਤਾਂ ਅਰਥ ਵੀ ਸਪਸ਼ਟ ਹੋਣਗੇ, ਅਰਥ ਵੀ ਆਪਣੇ ਆਪ ਆਉਣ ਲੱਗ ਜਾਂਦੇ ਆ। ਫਿਰ ਆਪੇ ਬੀਜ ਆਪੇ ਖਾ ਦੇ ਅਰਥ ਪੁੱਛਣੇ ਨਹੀਂ ਪੈਣਗੇ ਕਿਸੇ ਤੋਂ ਜਾ ਕੇ, ਆਪਣੇ ਆਪ ਹੀ ਅਰਥ ਸਮਝ ਆਉਣ ਲੱਗ ਜਾਣਗੇ। ਇਹ gurbani ਦੇ ਇੱਕ ਇੱਕ ਸ਼ਬਦ ਨੂੰ ਹਿਰਦੇ ਵਿੱਚ ਵਸਾਉਣਾ ਹੈ ਤੇ ਇਹ ਸਮਝਣਾ ਕਿ ਅੱਜ ਮੇਰਾ ਦਿਨ ਕਿੰਨਾ ਚੰਗਾ ਕਿ ਮੈਂ ਅੱਖਾਂ ਨਾਲ ਸਤਿਗੁਰ ਦੀ ਬਾਣੀ ਦੇ ਦਰਸ਼ਨ ਕੀਤੇ। ਹੁਣ ਮੰਨ ਲਓ ਜੇ ਆਪ ਜੀ ਦਾ ਮਨ ਨਹੀਂ ਟਿਕ ਰਿਹਾ, ਆਪਾਂ ਕਹਿ ਦਿੰਨੇ ਆ ਕਿ ਪਾਠ ਤਾਂ ਕੀਤਾ, ਮਨ ਨਹੀਂ ਟਿਕਿਆ। ਫਿਰ ਬਾਬਾ ਜੀ ਕਹਿੰਦੇ ਕਮ ਸੇ ਕਮ ਇਹ ਤਾਂ ਸੋਚੋ ਕਿ ਅੱਖਾਂ ਨੇ ਸਤਿਗੁਰੂ ਦੀ ਬਾਣੀ ਦੇ ਦਰਸ਼ਨ ਤਾਂ ਕੀਤੇ ਨੇ ਨਾ, ਕਮ ਸੇ ਕਮ ਜੀਭ ਨੇ ਬੋਲ ਕੇ ਪਾਠ ਤਾਂ ਕੀਤਾ, ਕਮ ਸੇ ਕਮ ਇਹ ਤਾਂ ਨਹੀਂ ਕਿ ਜੀਭ ਨੇ ਕਿਸੇ ਦੀ ਨਿੰਦਿਆ ਚੁਗਲੀ ਕੀਤੀ। 15-20 ਮਿੰਟ ਅੱਧਾ ਘੰਟਾ ਜੀਭ ਨੇ ਚੰਗਾ ਹੀ ਬੋਲਿਆ, ਮਨ ਨਹੀਂ ਟਿਕਿਆ, ਉਹ ਅਗਲੀ ਖੇਡ ਆ।
ਉਹ ਸਤਿਗੁਰੂ ਜੀ ਆਪ ਕਿਰਪਾ ਕਰਦੇ ਆ। ਬਾਕੀ ਪਿਛਲੇ ਜਨਮਾਂ ਦਾ ਵੀ ਕੁਝ ਹਿਸਾਬ ਕਿਤਾਬ ਹੁੰਦਾ ਹੈ ਤੇ ਜਿਵੇਂ ਭਗਤ ਕਬੀਰ ਸਾਹਿਬ ਜੀ, ਉਹਨਾਂ ਵਾਂਗ ਆਪਣਾ ਜੀਵਨ ਬਣਾ ਲਓ। ਜਿਹੜੇ ਕਹਿੰਦੇ ਹੁੰਦੇ ਸੀ ਕਿ ਜਿਹੜਾ ਕੁਝ ਕਰਦਾ ਰੱਬ ਹੀ ਕਰਦਾ, ਮੈਂ ਕੁਝ ਕਰ ਹੀ ਨਹੀਂ ਸਕਦਾ, ਆਪਣੀ ਹਉਮੈ ਹੀ ਖਤਮ ਕਰ ਦਿੱਤੀ ਸੀ ਉਹਨਾਂ ਨੇ। ਫਿਰ ਸੰਗਤਾਂ ਨੇ ਬਾਬਾ ਜੀ ਨੂੰ ਪੁੱਛਣਾ ਕਿ ਭਗਤ ਕਬੀਰ ਜੀ ਦੀ ਸਾਨੂੰ ਕੋਈ ਕਥਾ ਹੀ ਸੁਣਾ ਦਿਓ। ਬਾਬਾ ਜੀ ਨੇ ਕਥਾ ਸੁਣਾਈ ਕਿ ਭਗਤ ਕਬੀਰ ਨੇ ਮਗਹਰ ਤੋਂ ਬਨਾਰਸ ਵਿੱਚ ਰਿਹਾਇਸ਼ ਕੀਤੀ। ਉੱਥੇ ਸਾਧ ਸੰਗਤ ਕਰਨੀ ਸ਼ੁਰੂ ਕਰ ਦਿੱਤੀ। ਕਬੀਰ ਸਾਹਿਬ ਜੀ ਸਾਰਿਆਂ ਨੂੰ ਕਹਿੰਦੇ ਹੁੰਦੇ ਸੀ, ਭਾਈ ਰੱਬ ਦੀ ਖੋਜ ਕਰਨੀ ਚਾਹੀਦੀ ਆ, ਰੱਬ ਤੁਹਾਡੇ ਅੰਦਰ ਹੀ ਆ। ਉਹਨਾਂ ਨੇ ਜਦੋਂ ਇਸ ਤਰ੍ਹਾਂ ਉਪਦੇਸ਼ ਦਿੱਤਾ, ਉੱਥੇ ਜੋ ਕੱਟੜ ਪੰਥੀਏ ਸੀ, ਮੌਲਵੀ ਪੰਡਤ ਸੀ, ਉਹਨਾਂ ਨੂੰ ਭਗਤ ਜੀ ਦੇ ਨਾਲ ਬਹੁਤ ਹੀ ਈਰਖਾ ਹੋਈ। ਉਹ ਉਹਨਾਂ ਦੇ ਵਿਰੋਧੀ ਬਣ ਗਏ। ਉਹਨਾਂ ਨੂੰ ਪਤਾ ਚੱਲ ਗਿਆ ਕਿ ਇਹਨੇ ਸਾਡਾ ਪਖੰਡ ਨਹੀਂ ਚੱਲਣ ਦੇਣਾ, ਕਿ ਕਬੀਰ ਸਾਹਿਬ ਜੀ ਦੇ ਤਾਂ ਪਿਆਰ ਕਰਨ ਵਾਲੇ ਹੀ ਬਹੁਤ ਨੇ, ਇਹਨਾਂ ਦੀ ਤਾਂ ਗਿਣਤੀ ਵਧੀ ਜਾਂਦੀ ਆ, ਸੇਵਕਾਂ ਦੀ ਗਿਣਤੀ ਵਧੀ ਜਾਂਦੀ ਆ ਤੇ ਇਹਨਾਂ ਦਾ ਨਾਮ ਦੂਰ ਦੂਰ ਤੱਕ ਫੈਲ ਗਿਆ। ਫਿਰ ਸਾਰਿਆਂ ਨੇ ਮਿਲ ਕੇ ਇੱਕ ਵਿਧੀ ਬਣਾਈ ਕਿ ਕਬੀਰ ਜੀ ਨੂੰ ਕਿਵੇਂ ਨੀਵਾਂ ਦਿਖਾਈਏ। ਕਹਿੰਦੇ ਬਨਾਰਸ ਦੇ ਨਾਲ ਲੱਗਦੇ ਇਲਾਕਿਆਂ 'ਚ ਉਹਨਾਂ ਨੇ ਗੱਲ ਉਡਾ ਦਿੱਤੀ ਕਿ ਕਬੀਰ ਸਾਹਿਬ ਜੀ ਨੇ ਤਾਂ ਬਹੁਤ ਹੀ ਵੱਡਾ ਜੱਗ ਕਰਨਾ, ਧਾਰਮਿਕ ਸਮਾਗਮ ਕਰਨਾ, ਜਿਸ ਵਿੱਚ ਭੋਜ ਵੀ ਕੀਤਾ ਜਾਊਗਾ, ਜੋ ਵੀ ਚਾਵੇ ਇਸ ਵਿੱਚ ਸ਼ਾਮਿਲ ਹੋ ਸਕਦਾ। ਹੁਣ ਜਦੋਂ ਭਗਤ ਕਬੀਰ ਜੀ ਦੀ ਇਹ ਗੱਲ ਉਡਾ ਦਿੱਤੀ ਗਈ, ਸਮਾਗਮ ਦਾ ਦਿਨ ਆ ਗਿਆ, ਭੋਜ ਦਾ ਦਿਨ ਆ ਗਿਆ, ਕੀ ਅਮੀਰ ਕੀ ਗਰੀਬ, ਸਾਰੇ ਲੋਕ ਹੁੰਮ ਹੁਮਾ ਕੇ ਕਬੀਰ ਜੀ ਦੀ ਕੁਟੀਆਂ ਵੱਲ ਚੱਲ ਪਏ। ਭਗਤ ਜੀ ਦੀ ਤਾਂ ਆਮਦਨ ਹੀ ਇੰਨੀ ਥੋੜ੍ਹੀ ਸੀ, ਉਹਨਾਂ ਦੇ ਤਾਂ ਆਪ ਦੇ ਘਰ ਦਾ ਗੁਜ਼ਾਰਾ ਮਸਾਂ ਚੱਲਦਾ ਸੀ। ਇੱਕ ਗਰੀਬ ਜੁਲਾਹੀ ਕੋਲ ਨਾ ਤਾਂ ਲੋਕਾਂ ਦੇ ਭੋਜਨ ਲਈ ਪੈਸਾ ਤੇ ਨਾ ਹੀ ਸਾਜੋ ਸਮਾਨ। ਇਹ ਸੰਕਟ ਤੋਂ ਬਚਣ ਲਈ ਭਗਤ ਕਬੀਰ ਜੀ ਸ਼ਹਿਰ ਤੋਂ ਬਾਹਰ ਕਿਤੇ ਦੂਰ ਚਲੇ ਗਏ। ਇੱਕ ਰੁੱਖ ਦੇ ਹੇਠਾਂ ਬੈਠ ਕੇ ਮਾਲਕ ਦੇ ਧਿਆਨ 'ਚ ਸਜ ਗਏ। ਜਿਉਂ ਹੀ ਕਬੀਰ ਜੀ ਘਰੋਂ ਨਿਕਲੇ ਤਾਂ ਉਧਰ ਕੁੱਲ ਦੁਨੀਆ ਦੇ ਮਾਲਕ ਖੁਦ ਭਗਤ ਕਬੀਰ ਜੀ ਦਾ ਰੂਪ ਧਾਰ ਕੇ ਪ੍ਰਗਟ ਹੋ ਗਏ ਸੀ। ਉਹਨਾਂ ਨੇ ਹੀ ਭੋਜਨ ਦਾ ਪ੍ਰਬੰਧ ਕੀਤਾ, ਲੋਕਾਂ ਨੂੰ ਆਪਣੇ ਹੱਥੀਂ ਭੋਜਨ ਛਕਾਇਆ। ਭੋਜ ਲਈ ਆਇਆ ਹਰ ਬੰਦਾ ਧੰਨ ਕਬੀਰ ਧੰਨ ਕਬੀਰ ਕਹਿੰਦਾ ਵਾਪਸ ਗਿਆ। ਜਦੋਂ ਭਗਤ ਕਬੀਰ ਜੀ ਰਾਤ ਦੇ ਹਨੇਰੇ 'ਚ ਘਰ ਪਹੁੰਚੇ, ਉਹਨਾਂ ਨੂੰ ਸਾਰਾ ਹਾਲ ਪਤਾ ਲੱਗਿਆ ਤੇ ਭਗਤ ਕਬੀਰ ਜੀ ਉਸ ਮਾਲਕ ਦਾ ਸ਼ੁਕਰ ਕਰਕੇ ਕਹਿਣ ਲੱਗੇ, ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸ਼ਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਇਸ ਤਰ੍ਹਾਂ ਆਖਿਆ।
ਅਸਲ ਗੱਲ ਇਹ ਆ ਕਿ ਜੋ ਹੋਇਆ ਉਹ ਰੱਬ ਨੇ ਕੀਤਾ, ਮੈਂ ਕੁਝ ਨਹੀਂ ਕੀਤਾ, ਮੈਂ ਕੁਝ ਕਰਨ ਜੋਗਾ ਹੀ ਨਹੀਂ। ਕਬੀਰ ਸਾਹਿਬ ਨੇ ਇਸ ਤਰ੍ਹਾਂ ਆਪਣੀ ਨਿਮਰਤਾ ਵੀ ਪ੍ਰਗਟ ਕੀਤੀ ਆਪਣੇ ਸ਼ਬਦਾਂ ਵਿੱਚ। ਬਾਬਾ ਜੀ ਕਹਿਣ ਲੱਗੇ ਕਿ ਜੇ ਭਗਤ ਕਬੀਰ ਵਾਂਗ ਹਉਮੈ ਛੱਡਣੀ ਆ, ਹਉਮੈ ਛੱਡ ਕੇ ਤੁਸੀਂ ਫਿਰ ਹੀ ਪਰਮਾਤਮਾ ਦੇ ਦਰਸ਼ਨ ਕਰ ਸਕੋਗੇ, ਤੇ ਜੇ ਹਉਮੈ ਵਿੱਚ ਹੀ ਰੱਖਣੀ ਆ ਕਿ ਮੈਂ ਕੀਤਾ, ਫਿਰ ਨਹੀਂ ਖੇਡ ਬਣਨੀ। ਇਹ ਖੇਡ ਉਦੋਂ ਬਣੂਗੀ ਜਦੋਂ ਤੁਸੀਂ ਅਕਾਲ ਪੁਰਖ ਦੀ ਬਾਣੀ ਤੇ ਵਿਸ਼ਵਾਸ ਕਰੋਗੇ, ਜਦੋਂ ਬਾਣੀ ਦਾ ਸਤਿਕਾਰ ਕਰੋਗੇ, ਇੱਕ ਇੱਕ ਅੱਖਰ ਨੂੰ ਹਿਰਦੇ ਵਿੱਚ ਵਸਾਉਣ ਦੀ ਕੋਸ਼ਿਸ਼ ਕਰੋਗੇ ਤੇ ਅਰਦਾਸ ਕਰੋਗੇ ਸਾਡੇ ਇਹ ਅੰਦਰ ਵਸ ਜਾਵੇ। ਫਿਰ japjisahib ਜੀ ਦਾ ਪਾਠ ਤੁਸੀਂ ਕਾਹਲੀ ਨਾਲ ਨਹੀਂ ਕਰ ਸਕਦੇ। ਕਾਹਲੀ ਨਾਲ ਕੀਤੇ ਪਾਠ ਦੀ ਬੇਅਦਬੀ ਹੁੰਦੀ ਆ। ਜ਼ਫਰਨਾਮੇ 'ਚ ਸਤਿਗੁਰੂ ਦੇ ਬਚਨ ਆ, ਕਾਹਲੀ ਕਰਨਾ ਸ਼ੈਤਾਨ ਬੰਦੇ ਦਾ ਕੰਮ ਹੁੰਦਾ। ਕਾਹਲੀ ਵਿੱਚ ਕੀਤੇ ਕੰਮ ਬਾਰ-ਬਾਰ ਕਰਨੇ ਪੈਂਦੇ ਆ। ਇਸ ਕਰਕੇ ਜਦੋਂ ਵੀ japjisahib ਜੀ ਦੀ ਬਾਣੀ ਪੜ੍ਹਨੀ ਆ, ਉਦੋਂ ਬਹੁਤ ਹੀ ਧਿਆਨ ਰੱਖਣਾ, ਸਬਰ ਦੇ ਨਾਲ ਪੜ੍ਹਨੀ ਆ, ਧਿਆਨ ਲਗਾ ਕੇ ਗੁਰੂ ਦੀ ਬਾਣੀ ਪੜ੍ਹਨੀ ਆ। ਇਹ ਬਾਣੀ ਵਿੱਚ 38 ਪੌੜੀਆਂ ਨੇ। ਗੁਰੂ ਜੀ ਦੀ ਬਾਣੀ ਮੂਲ ਮੰਤਰ ਤੋਂ ਆਰੰਭ ਹੁੰਦੀ ਹੈ। ਇਸੇ ਬਾਣੀ ਤੋਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਹੁੰਦੀ ਹੈ। ਤੇ ਬਾਕੀ ਜਦੋਂ ਅੰਮ੍ਰਿਤ ਸੰਚਾਰ ਕੀਤਾ ਜਾਂਦਾ ਹੈ ਪੰਜ ਪਿਆਰਿਆਂ ਵੱਲੋਂ, ਉਦੋਂ ਸਭ ਤੋਂ ਪਹਿਲਾਂ ਇਹ ਬਾਣੀ ਪੜ੍ਹੀ ਜਾਂਦੀ ਹੈ। nitnem ਦੀ ਵੀ ਪਹਿਲੀ ਬਾਣੀ ਇਹ ਹੀ ਹੈ। ਪ੍ਰੇਮ ਨਾਲ ਇਹ ਬਾਣੀ ਨੂੰ ਪੜ੍ਹਨਾ ਹੈ। ਜਦੋਂ ਤੁਸੀਂ ਬਾਣੀ ਨੂੰ ਹੀ ਗੁਰੂ ਮੰਨੋਗੇ, ਸਾਰੇ ਕਾਰਜ ਤੁਹਾਡੇ ਰਾਸ ਹੋ ਜਾਣਗੇ। ਤੇ ਕਈ ਵਾਰ ਭੁੱਲ ਇਹ ਹੋ ਜਾਂਦੀ ਹੈ ਕਿ ਜਦੋਂ ਅਸੀਂ ਇੱਕ ਦੂਜੇ ਨੂੰ ਵੇਖ ਕੇ ਕਿ ਉਹਨੇ ਤਾਂ 15 ਮਿੰਟ 'ਚ ਪਾਠ ਕਰ ਲਿਆ, ਮੈਂ ਵੀ ਇੰਨੇ ਮਿੰਟਾਂ 'ਚ ਕਰ ਸਕਦੀ ਹਾਂ ਜਾਂ ਕਰ ਸਕਦਾ। ਇਹ ਗਲਤੀ ਕਦੇ ਨਹੀਂ ਕਰਨੀ। ਬਾਬਾ ਅਜੀਤ ਸਿੰਘ ਜੀ ਕਹਿੰਦੇ ਨੇ ਕਿ ਇਹ ਗਲਤੀ ਤੁਸੀਂ ਕਦੇ ਵੀ ਨਹੀਂ ਕਰਨੀ। ਹੋਰ ਮਹਾਂਪੁਰਖ ਵੀ, ਜਿੰਨੇ ਵੀ ਮਹਾਂਪੁਰਖ ਹੋਏ ਨੇ, ਜਿੰਨੇ ਵੀ ਸੰਤ ਮਹਾਂਪੁਰਖ ਹੋਏ ਨੇ, ਬੜੀ ਸਹਿਜ ਨਾਲ nitnem ਕਰਦੇ ਸੀ, ਸਹਿਜ ਨਾਲ ਹੀ ਸੰਗਤ ਕਰਦੇ ਰਹੇ ਆ। ਖਾਣ ਵਿੱਚ ਵੀ ਸਹਿਜ, ਪੀਣ ਵਿੱਚ ਵੀ ਸਹਿਜ ਸੀ, ਬਾਣੀ ਪੜ੍ਹਨ ਵਿੱਚ ਵੀ ਸਹਿਜ ਸੀ। ਅੱਜ ਦੇ ਲੋਕ ਇੱਕ ਦੂਜੇ ਨੂੰ ਬੜੀ ਕਾਹਲੀ ਨਾਲ ਮਿਲ ਰਹੇ ਆ। ਹਰ ਕੰਮ ਆਪਾਂ ਚਾਹੁੰਦੇ ਹਾਂ ਕਿ ਤੇਜ਼ੀ ਨਾਲ ਹੋ ਜਾਏ। ਸਾਡੇ ਸੁਭਾਅ 'ਚ ਬਹੁਤ ਹੀ ਕਾਹਲੀ ਆ ਗਈ। ਉਹਨਾਂ ਨੂੰ ਯਾਦ ਕਰੋ ਜੋ ਰੱਬ ਦੇ ਪਿਆਰੇ ਆ, ਜਿਨ੍ਹਾਂ ਨੇ ਧਰਮ ਨਹੀਂ ਹਾਰਿਆ। ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅੰਨ ਢਿੱਡ ਕੀਤਾ। ਤੇ ਨਾਮ ਜਪਣਾ, ਵੰਡ ਕੇ ਛਕਣਾ, ਸਚਿਆਰੇ ਬਣਨਾ, ਇਹੀ ਸਤਿਗੁਰੂ ਜੀ ਨੇ ਸਾਨੂੰ ਸਿਖਾਇਆ ਸੀ। ਪਰ ਪਰ ਅੱਜ ਆਪਾਂ ਇਹਨਾਂ ਗੱਲਾਂ ਨੂੰ ਭੁੱਲ ਚੁੱਕੇ ਹਾਂ। ਸਾਨੂੰ ਸਤਿਗੁਰ ਦੀ ਬਾਣੀ ਜਦੋਂ ਵੀ ਆਪਾਂ ਪੜ੍ਹਨੀ ਆ, ਬਾਬਾ ਜੀ ਕਹਿੰਦੇ ਸੀ ਇਹ ਗੱਲ ਯਾਦ ਰੱਖਣੀ ਆ। ਸਤਿਗੁਰ ਦੀ ਬਾਣੀ ਦੀ ਵਿਆਖਿਆ ਕੌਣ ਕਰ ਸਕਦਾ ਹੈ? ਇੱਕ ਜੀਵ ਆ। ਇਹ waheguru ਜੀ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਹ ਤਾਂ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਕਿ ਬਾਣੀ ਹੀ ਗੁਰੂ ਆ ਤੇ ਬਾਣੀ ਤੋਂ ਹੀ ਸਾਨੂੰ ਸਿੱਖਿਆ ਮਿਲਣੀ ਆ ਤੇ gurbani ਗੁਰੂ ਦਾ ਸਰੂਪ ਆ, ਗੁਰੂ ਜੀ ਬਾਣੀ ਦਾ ਸਰੂਪ ਨੇ। ਇਹ ਗੱਲ ਹਮੇਸ਼ਾ ਚੇਤੇ ਰੱਖਿਓ। ਜਿਹੜੇ ਸਿੱਖ ਨੇ ਆਪਣੇ ਹਿਰਦੇ ਵਿੱਚ ਇਹ ਬਾਣੀ ਵਸਾਈ ਆ, ਉਹਦੇ ਸਾਰੇ ਕਾਰਜ ਪੂਰੇ ਹੋ ਗਏ ਨੇ, ਕਿਉਂਕਿ ਗੁਰੂ ਬਾਣੀ ਉਚਾਰਦਾ ਹੈ ਤੇ ਗੁਰੂ ਦੇ ਸਿੱਖ ਦਾ ਕੰਮ ਕੀ ਹੈ? ਉਸ ਬਾਣੀ ਤੇ ਭਰੋਸਾ ਰੱਖਣਾ। ਗੁਰੂ ਉਹ ਸਿੱਖ ਨੂੰ ਯਕੀਨੀ ਤੌਰ ਤੇ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦਾ ਜਿਹੜਾ ਇਸ ਬਾਣੀ ਨੂੰ ਸਹਿਜ ਅਵਸਥਾ ਵਿੱਚ ਆ ਕੇ ਪੜ੍ਹਦਾ ਹੈ, ਜਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਬਾਣੀ ਨੂੰ ਪੜ੍ਹਦਾ ਹੈ ਕਿ ਉਸ ਵਿੱਚ ਸਹਿਜ ਆ ਜਾਂਦਾ ਹੈ। ਤੇ ਬਾਬਾ ਜੀ ਇੱਦਾਂ ਹੀ ਵਿਧੀ ਦੱਸੀ ਉਹਨਾਂ ਨੇ ਕਿ ਇੱਕ ਇੱਕ ਅੱਖਰ ਨੂੰ ਹਿਰਦੇ ਵਿੱਚ ਵਸਾਓ। ਜਦੋਂ ਇੱਕ ਇੱਕ ਅੱਖਰ ਵਸ ਗਿਆ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਗੁਰੂ ਸਾਹਿਬ ਬਹੁਤ ਕਿਰਪਾ ਕਰ ਦੇਣਗੇ। ਮਹਾਂਪੁਰਖਾਂ ਦੇ ਬਚਨ ਕਮਾਉਣ ਵਿੱਚ ਹੀ ਸੁੱਖ ਹੁੰਦਾ ਹੈ। ਅਸੀਂ ਵੀ ਇਹਨਾਂ ਬਚਨਾਂ ਨੂੰ ਕਮਾਉਣਾ ਹੈ। ਅੱਜ ਤੋਂ ਬਾਅਦ ਜਦੋਂ ਵੀ ਤੁਸੀਂ ਬਾਣੀ ਪੜ੍ਹਨੀ ਆ, ਯਾਦ ਰੱਖਣਾ ਕਿ ਕਾਹਲੀ ਨਹੀਂ ਕਰਨੀ, ਬਸ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹੀ ਚੱਲੋ। ਤੇ ਜਿਹੜੇ ਮਜ਼ਾਕ ਬਣਾਉਂਦੇ ਨੇ ਕਿ ਇੰਨਾ ਟਾਈਮ ਬਾਣੀ ਪੜ੍ਹਨ ਨੂੰ ਕਿਉਂ ਲਗਾਉਂਦੇ ਹੋ, ਉਹਨਾਂ ਨੂੰ ਮਜ਼ਾਕ ਬਣਾ ਲੈਣ ਦਿਓ, ਕਿਉਂਕਿ ਦਰਗਾਹ ਵਿੱਚ ਤੁਹਾਨੂੰ ਸੁੱਖ ਮਿਲੇਗਾ, ਇੱਥੇ ਵੀ ਮਨ ਨੂੰ ਸਕੂਨ ਮਿਲੇਗਾ ਜਦੋਂ ਆਪਾਂ ਉਹਦੇ ਹੋ ਕੇ ਜ਼ਿੰਦਗੀ ਜਿਉਵਾਂਗੇ। ਸੋ ਇਹ ਸੀਗੇ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਜੀ ਦੇ ਬਚਨ ਕਿ japjisahib ਜੀ ਦੇ ਪਾਠ ਦੀ ਜਿੱਦਾਂ ਉਹਨਾਂ ਨੇ ਵਿਧੀ ਦੱਸੀ ਆ, ਸੋ ਆਪਾਂ ਵੀ ਉਸ ਵਿਧੀ ਦੇ ਨਾਲ japjisahib ਜੀ ਦਾ ਪਾਠ ਕਰਨਾ ਆਰੰਭ ਕਰੀਏ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ ਕੋਈ ਨਵਾਂ ਟੌਪਿਕ ਲੈ ਕੇ, ਠੀਕ ਹੈ ਜੀ। ਜਦ ਤੱਕ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।